ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਨਵੇਂ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਸਾਡੇ ਜਿਹੜੇ ਵਲੌਗ ਅੱਜ ਕੱਲ੍ਹ ਜਿਹੜੇ ਸ਼ੁਰੂ ਹੁੰਦੇ ਨੇ, ਉਹ ਦੁਪਹਿਰ ਤੋਂ ਸ਼ੁਰੂ ਹੁੰਦੇ ਨੇ। ਟਾਈਮ ਹੋ ਗਿਆ 3:30 ਵਜੇ ਦਾ ਤੇ ਆਪਾਂ ਹੁਣ ਚੱਲੇ ਹਾਂ ਸੁਨਾਮ। ਆਪਣਾ ਰੋਜ਼ ਦਾ ਕੰਮ ਸੁਨਾਮ ਦਾ ਆ। ਤੇ ਇੱਧਰ ਸਾਡੀ ਜਿਹੜੀ ਲੇਬਰ ਹੈ, ਸਾਡੇ ਮਿਸਤਰੀ ਆ ਗਏ ਨੇ। ਅੱਜ ਪੂਰੇ ਮਿਸਤਰੀ ਆ ਗਏ ਆ, ਦੱਬ ਕੇ ਕੰਮ ਆਪਾਂ ਨੇ ਕਰਨਾ ਹੈ, ਕੋਈ ਕਸਰ ਨਹੀਂ ਛੱਡਣੀ ਆਪਾਂ ਨੇ ਹੁਣ ਬੁਟੀਕ ਬਣਾਉਣ 'ਚ। ਐਨ ਓਕੇ ਰਿਪੋਰਟ ਖਿੱਚ ਕੇ ਕੰਮ ਆਪਾਂ ਨੇ ਕਰਨਾ ਹੈ, ਕਿਉਂਕਿ ਆਪਾਂ ਪਹਿਲੇ ਹੀ ਬਹੁਤ ਲੇਟ ਆ। ਤੇ ਦੋ ਤਿੰਨ ਮਿਸਤਰੀ ਆ ਗਏ ਤੇ ਬਾਕੀ ਮਸ਼ੀਨ ਆ ਗਈ ਬਜਰੀ ਰਲਾਉਣ ਵਾਲੀ। ਤੇ ਉਹ ਹੁਣ ਤੁਹਾਨੂੰ ਦੱਸਿਆ ਸੀਗਾ, ਉਹ ਆਪਣਾ ਰੋੜੀ ਪਾਉਣ ਤੋਂ ਬਾਅਦ ਆਪਣਾ ਬਜਰੀ ਵਿੱਚ ਪਾਵਾਂਗੇ ਉਹਦੇ, ਉਸ ਤੋਂ ਬਾਅਦ ਫਿਰ ਟਾਈਲਾਂ ਲੱਗਣਗੀਆਂ। ਆਹ ਦੇਖੋ, ਕੰਮ ਚੱਲ ਰਿਹਾ ਦਬਾ ਦਬ। ਮਿਸਤਰੀ ਸਾਹਿਬ ਲੱਗੇ ਹੋਏ ਨੇ। ਆਹ ਬੋਰੀ ਕਿਹਤੋਂ ਪੁੱਛ ਕੇ ਪਾਈ ਹੈ? ਬੋਰੀ ਕਿਹਦੀ ਹੈ? ਆਪਣੀ ਨਹੀਂ ਹੈਗੀ ਇਹ। ਲਓ ਜੀ, ਕੰਮ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਪੂਰਾ। ਦੱਬ ਦੋ ਕੰਮ, ਖਿੱਚ ਦੋ ਅੱਜ। ਉੱਧਰ ਵੀ ਤਿਆਰੀ ਚੱਲ ਰਹੀ ਹੈ ਪੂਰੀ। ਇੱਧਰ ਵੀ ਅੱਜ ਬੀਮਾਂ 'ਚ ਬਜਰੀ ਪਾਉਣੀ ਹੈ। ਇੱਧਰ ਫੁੱਲ ਤਿਆਰੀ ਹੈ। ਇੱਧਰ ਸਾਡੇ ਬੂਟਾ ਸਾਹਿਬ ਲੱਗ ਰਹੇ ਪੈੜਾ ਬੰਨ੍ਹਣ ਵਾਸਤੇ, ਕਹਿੰਦਾ ਕੰਪਲੀਟ ਕਰਕੇ ਹੀ ਤੁਹਾਨੂੰ। ਅੱਛਾ, ਲਓ ਜੀ, ਅੱਜ ਪੂਰੀ ਮਤਲਬ ਤਿਆਰੀ ਸ਼ਿਆਰੀ ਚੱਲ ਰਹੀ ਹੈ ਇਹਦੇ ਪਲਸਤਰ ਕਰਨ ਦੀ। ਢੂਲਾ ਬੰਨ੍ਹਿਆ ਜਾ ਰਿਹਾ ਬੂਟਾ ਸਿੰਘ ਵੱਲੋਂ। ਤੇ ਬੂਟਾ ਸਿੰਘ 2 ਦਿਨ ਛੁੱਟੀ ਮਾਰ ਕੇ ਕਹਿੰਦੇ ਵੀ ਬੁੜੀ ਦਾ ਭੋਗ ਪਾ ਕੇ ਫੇਰ ਹੀ ਆਵਾਂਗੇ ਅਸੀਂ।
ਉਧਰ ਭਈਏ ਲੱਗ ਰਹੇ ਨੇ।
ਹਾਂ।
ਮਾਫ ਕੀਤਾ ਜਾਵੇ।
ਚਾਲੇ ਪਾ ਕੇ, ਬੇਬੇ ਦੇ ਚਾਲੇ ਪਵਾ ਕੇ ਫੇਰ ਹੀ ਆਏ ਨੇ ਇਹ। ਹੈਂ? ਅੱਜ ਗਰਮੀ ਵੀ ਬਹੁਤ ਜ਼ਿਆਦਾ ਹੈ। ਬੱਸ ਕਰਾ ਰੱਖੀ ਗਰਮੀ ਨੇ ਅੱਜ। ਇਧਰ ਆ ਬੀਮ ਭਰਨ ਵਾਲੇ ਪਏ ਨੇ। ਤੇ ਹੈਂ? ਸਹੀ ਗੱਲ ਹੈ, ਸਹੀ ਗੱਲ।
ਆਪ ਉਹਨਾਂ ਦੀ ਬੱਸ ਹੋਊਗੀ ਨਾ। ਆਪ ਉਹਨਾਂ ਦੀ ਬੱਸ ਹੋਊਗੀ ਨਾ। ਹੁਣ ਵੱਟ ਪੂਰਾ ਹੈ।
ਹਾਂ।
ਬੱਠਲ ਵੀ ਦਿੱਤਾ, ਮਿਕਸਰ ਵੀ ਦਿੱਤਾ ਹੈ।
ਚਲੋ, ਇਹ ਤਾਂ ਕੰਮ ਕਰਨਾ ਹੀ ਪੈਣਾ, ਵੈਰੀ ਮਾਰੇ ਤੋਂ ਮਰੂ, ਹਨਾ ਕਿ ਨਹੀਂ?
ਇਹਦਾ ਵੈਰੀ ਹਥਿਆਰ ਡੇਗ ਦੇਣਗੇ।
ਹੈਂ?
ਇਹਦਾ ਹਥਿਆਰ ਡੇਗ ਕੇ ਬੈਠ ਜਾਣਾ ਇਹਦਾ। ਵੈਰੀ ਵੀ ਹਥਿਆਰ ਨਾਲ ਮਰੂ।
ਦੇਖਦੇ ਆ ਅੱਜ ਕੀ ਬਣਦਾ ਹੈ। ਅੱਜ ਤਾਂ ਤੁਸੀਂ ਵੀ ਹਿੰਮਤ ਹਾਰ ਗਏ ਸੀ ਇੱਕ ਵਾਰੀ ਤਾਂ।
ਕਿਵੇਂ?
ਗਰਮੀ ਜ਼ਿਆਦਾ ਸੀ ਨਾ ਅੱਜ।
ਗਰਮੀ ਵਾਲੀ ਸੀ, ਦੌਰਾ ਪੈਣ ਵਾਲਾ ਹੋ ਗਿਆ ਤੇ।
ਹਾਂ।
ਸ਼ਾਇਦ ਟਾਈਲਾਂ ਆ ਗਈਆਂ, ਸ਼ਾਇਦ।
ਸ਼ਾਇਦ ਨਹੀਂ, ਆ ਗਈਆਂ ਪਹਿਲਾਂ।
ਪਹਿਲਾਂ ਹੀ ਆ ਗਈਆਂ। ਅੱਜ ਸਕੂਟਰੀ ਚਾਰਜ ਲਾ, ਖਲਾਰਾ ਬੜਾ ਪਿਆ ਹੋਇਆ ਘਰੇ। ਚੱਪਲਾਂ ਵੀ ਨਹੀਂ ਪਾਈਆਂ ਮੈਂ। ਰੋਟੀਆਂ ਲਾ ਚੁੱਕੇ ਮੇਰੇ ਵੀਰ, ਜੋਬਨ ਕਹਿੰਦਾ।
ਇੱਧਰ ਆ ਜਾਓ, ਅੰਦਰ ਲਿਆਓ। ਬੈਕ ਕਰਕੇ ਲਿਆਓ। ਐਂ ਕਰਿਓ, ਸਿੱਧੀ ਲਿਆਓ, ਸਿੱਧੀ ਲਿਆਓ।
ਫਤਿਹ ਦੇਖੋ, ਨੰਗਾ ਭੜੰਗਾ ਫਿਰਦਾ। ਜੋਬਨ ਕੀ ਕਹਿ ਰਿਹਾ ਸੀ?
ਲੋਟ ਆ ਚੁੱਕੀ ਹੈ ਬੱਤੀ ਦੌੜਦੀ, ਇਹ ਚ ਲਾਵਾਂਗੇ ਆਪਾਂ ਬੁਟੀਕ 'ਚ।
ਅੱਛਾ।
ਤਿਆਰ ਕਰਾਂਗੇ ਆਪਾਂ ਛੇਤੀ ਤੋਂ ਛੇਤੀ।
ਅੱਛਾ।
ਹਾਂ, ਕੋਈ ਕੱਪੜਾ ਟੰਗੇ ਸ਼ੋਰੂਮ 'ਚ।
ਕੱਪੜਾ ਟੰਗੇ ਸ਼ੋਰੂਮ। ਤੇ ਸਾਨੂੰ ਲੱਗਿਆ ਅੱਜ ਸ਼ਟਰ ਵੀ ਆ ਜੂਗਾ ਨਾ ਆਪਾਂ ਅੱਜ।
ਇੱਕ ਸਕੂਟਰੀ ਨਾਲ ਦੀ ਆਪਣੇ ਬੈਟਰੀ ਵਾਲੀ ਨਵੀਂ ਚਾਰਜ ਲਾ ਰੱਖੀ ਹੈ।
ਚਾਰਜ ਲਾ ਰੱਖੀ ਹੈ ਸਕੂਟਰੀ ਅੱਜ ਸਵੇਰ ਦੀ।
ਸਕੂਟਰੀ ਦੀ ਬੈਟਰੀ ਨਵੀਂ ਚਾਰਜ ਲਾ ਕੇ ਦੇਖ ਲਓ।
ਕਿੰਨੇ ਪਰਸੈਂਟ ਹੋ ਗਈ? 29 ਹੋ ਗਈ।
ਆਥਣੇ ਦੀ ਆਪਾਂ ਰਾਈਡ ਦੇਖਾਂਗੇ, ਗੇੜਾ ਦੇ ਕੇ ਆਵਾਂਗੇ ਆਥਣੇ, ਉਹ ਵੀ ਤੁਹਾਨੂੰ ਲਾਈਵ ਦਿਖਾਵਾਂਗੇ।
ਲਾਈਵ ਦਿਖਾਵਾਂਗੇ, ਠੀਕ ਆ ਬਈ।
ਕੌਣ ਬੰਦ ਕਰ ਥੋੜਾ ਜਿਹਾ ਫੋਨ ਕਰਦਾ ਤੇਰਾ ਰੋੜੀ ਵੱਟ ਰਿਹਾ ਸੀ। ਹੋਰ ਲੈਣਾ ਪੈਸੇ? ਨਹੀਂ, ਆਪਾਂ ਨੇ ਤਾਂ ਕੋਈ ਹੋਰ
ਰਹਿਣ ਦੇ, ਖੁੰਝਾ ਨਹੀਂ ਕੁੱਟਣਾ ਜੀ। ਰਹਿਣ ਦੇ, ਛੱਡ ਦੇ, ਛੱਡ ਦੇ। ਬਸ, ਇਹ ਵਜਨ ਆ ਗਈ।
ਕੀ ਕਰੀਏ ਪੈਪ ਦਾ? ਪੈਪ ਜੀ ਤੋਂ ਕੱਢਣੀ।
ਮੈਂ ਕਰ ਦੂੰ ਜੀ, ਇਹਦੀ ਢੂੰ ਲਾ ਦਾਂਗੇ ਜੀ ਪੈਪ ਦੀ। ਫਿਰ ਢੂੰ ਲਾ ਦਾਂਗੇ ਜੀ ਪੈਪ ਦੀ।
ਜੋਬਨ ਦੀ ਗੱਲ ਮੰਨਣੀ ਪੈਂਦੀ ਹੈ ਮੁੰਡੇ ਨੂੰ। ਨਵਾਂ ਨਵਾਂ ਮੁੰਡਾ ਇਹ, ਉਹਦੀ ਗੱਲ ਮੰਨਣੀ ਪੈਂਦੀ।
ਦੇਖ ਕੇ ਬੂਟਾ ਜਿਹਾ ਅੰਤ।
ਤੇ ਲੋ ਬੁਟੀਕ 'ਚ ਮੈਂ ਆ ਗਿਆ ਸੀਗਾ। ਅੰਕਲ ਰੋੜੀ ਕੁੱਟ ਰਹੇ ਨੇ ਸਾਰੀ। ਆਹ ਦੇਖੋ ਨੀ ਕੀ ਆ, ਪਾਣੀ ਆ ਗਿਆ ਦੇਖੋ ਕੋਠੇ ਤੋਂ।
ਮੀਂਹ ਪੈਣ ਲੱਗ ਗਿਆ, ਮੈਨੂੰ ਤਾਂ ਲੱਗਦਾ ਉੱਤੇ ਮੀਂਹ ਪੈਣ ਲੱਗ ਗਿਆ ਤੇ ਮੈਨੂੰ ਤਾਂ ਲੱਗਦਾ ਪਾਣੀ ਤਾਂ ਛੱਤ ਹੀ ਖਾ ਵੜਿਆ। ਸਾਰੀ ਰੋੜੀ ਦੀ ਪੱਟੀ ਮੇਸ ਹੋ ਗਈ, ਕੁੱਟੀ ਕਟਾਈ ਦੀ।
ਤੇ ਅੰਕਲ ਦੀ ਨਾ ਆਵਾਜ਼ ਮੈਨੂੰ ਕਮੈਂਟ ਕਰਕੇ ਮੈਨੂੰ ਦੱਸਿਓ ਵੀ ਅੰਕਲ ਦੀ ਆਵਾਜ਼ ਕਿਹਦੇ ਨਾਲ ਰਲਦੀ ਮਿਲਦੀ ਹੈ। ਅੰਕਲ, ਕੁਛ ਹੋਰ ਬੋਲ ਕੇ ਦੱਸੋ ਵੀ ਹੋਰ ਦੱਸੋ ਸਾਰੇ ਕਿਵੇਂ ਹੋ?
ਹੋਰ ਸਾਰੇ ਕਿਵੇਂ ਹੋ ਭਾਈ, ਠੀਕ ਹੋ?
ਤੇ ਕਮੈਂਟ ਕਰਕੇ ਦੱਸਿਓ, ਠੀਕ ਹੈ, ਅੰਕਲ ਦੀ ਆਵਾਜ਼ ਕਿਵੇਂ। ਬੋਲੋ, ਬੋਲੋ।
ਸਾਰੇ ਠੀਕ ਹੋ ਭਾਈ? ਆਹ ਪਾਣੀ ਕੋਠੇ ਤੋਂ ਤਾਹਾਂ ਤੋਂ ਥੱਲੇ ਆ ਗਿਆ, ਇਹ ਪੱਟੀ ਮੇਸ ਹੋ ਗਈ ਜੀ, ਖੁੱਡ ਕੱਢਤਾ ਸਾਰੇ ਦਾ, ਕਦੇ ਕਦਾਈ ਕੰਮ ਦਾ ਪੱਟੀ ਮੇਸ ਹੋ ਗਈ।
ਤੇ ਅੰਕਲ ਦੀ ਆਵਾਜ਼ ਕਮੈਂਟ ਕਰਕੇ ਹੁਣ ਦੱਸਿਓ, ਅੰਕਲ ਦੀ ਆਵਾਜ਼ ਕਿਹਦੇ ਨਾਲ ਰਲਦੀ ਮਿਲਦੀ ਹੈ। ਬਹੁਤ ਹੀ ਮਸ਼ਹੂਰ ਹੋ ਰਿਹਾ ਇਸ ਟਾਈਮ ਬੰਦਾ ਉਹ ਇੰਸਟਾਗ੍ਰਾਮ 'ਚ।
ਇਹ ਬਾਈ ਕਹਿੰਦਾ ਉਰੇ ਲਾਵਣਾ।
ਉਧਰ ਗਰਮ ਹੈ ਜੀ, ਗਰਮ ਹੋ ਜੂ ਅੱਗ ਵਰਗਾ।
ਅੰਦਰ ਰੱਖ ਦਾਂਗੇ।
ਅੰਦਰ ਕਿਹੜਾ ਚੜੂ ਜੀ?
ਆ ਇੱਥੋਂ ਦੀ ਚਾੜਨਾ ਆਸਾਨ ਆ, ਉਧਰ ਦੀ। ਬਾਕੀ ਤੁਸੀਂ ਦੱਸੋ, ਦੇਖੋ ਆਪਾਂ ਤਾਂ ਉੱਥੇ ਲਾ ਦਾਂਗੇ।
ਹਾਂ। ਆ ਗਿਆ ਜੀ। ਕਹੀ ਲਿਆਉਣਾ ਜੀ।
ਕਿੱਥੇ ਕਹਿੰਦਾ ਉਹ? ਕਿੱਥੇ ਲਾਉਣਾ?
ਉਹਨੂੰ ਪੁੱਛੋ ਜੀ ਫੋਨ ਲਾ ਕੇ ਬਾਈ ਨੂੰ। ਲੈ ਲਓ ਨੰਬਰ।
ਉਹਨੂੰ ਤਾਂ ਇਹ ਕਿਤੇ ਮਰਜ਼ੀ ਕਢਾ ਲਾ।
ਗਰਮੀ ਵਾਲੀ ਹੋ ਗਈ। ਪਾਣੀ ਪੀਓਗੇ? ਪਾਣੀ ਲਿਆਉਣਾ ਮੈਂ, ਖੜ੍ਹ ਜਾ ਜੀ।
ਪਿੰਕੀ ਜੀ, ਇਹਨਾਂ ਨੇ ਅੰਦਰਲੇ ਪਾਸੇ ਆਪਣੇ ਜਿਹਨਾਂ ਨਾਲ ਲੱਗਮੀ ਘਰ ਆ, ਕਹਿੰਦੇ ਉੱਧਰ ਲਾਉਣਾ ਗਾ। ਜਿਹੜਾ ਇਹਦੇ ਨਾਲ ਲੱਗਮਾ ਘਰ ਨਹੀਂ ਹੈਗਾ ਦੁਕਾਨ ਦੇ, ਕਹਿੰਦੇ ਉਰੇ ਲਾ ਦਿਓ ਅੰਦਰ। ਤੁਸੀਂ ਦੱਸੋ ਵੀ ਤੁਹਾਨੂੰ ਕੋਈ ਔਖਿਆਈ ਨਾ ਆਵੇ ਫਿਰ ਲਾਉਣ ਵਾਸਤੇ, ਚੱਕਣ ਧਰਨ ਵਾਸਤੇ। ਆਹ ਕਿਹਾ ਕਿ ਮੁੰਡਾ ਮੰਨਿਆ ਨਹੀਂ। ਹੋਰ ਫਿਰ ਮੈਂ ਪਤਾ ਗੱਲ ਤੁਹਾਨੂੰ ਉੱਧਰ ਚੱਕਣਾ ਔਖਾ ਲੱਗੂ।
ਚਲੋ ਪਾਣੀ ਪੀਓ ਪਹਿਲਾਂ ਤਾਂ।
ਉਹ ਜਿਹੜਾ ਕਹਿੰਦੇ ਵੀ ਮੂਹਰੇ ਲਾ ਦੇ। ਇਹ ਬਾਈ ਮੁੰਡਾ ਕਹਿੰਦਾ ਅੰਦਰ ਲਾ, ਅੰਦਰ।
ਮੂਹਰੇ ਨਾ ਅੰਦਰ ਕਰਕੇ ਲਾ ਦਾਂਗੇ ਆਪਾਂ, ਤੇ ਛਾਂ ਜੀ ਹੋਊਗੀ, ਕਿਉਂਕਿ ਉਰੇ ਲਾਵਾਂਗੇ,
ਇੱਥੋਂ ਦੀ ਚੱਕ ਕੇ ਲਾ ਲੈਣੇ ਆ।
ਹੈਂ?
ਫੜਾ ਦਿੰਦੇ ਆ।
ਚੱਕਿਆ ਜਾਊਗਾ, ਭਾਰੀ
ਹੋਰ ਨਾ। ਹੌਲੀ ਆ, ਇੱਥੋਂ ਦੀ ਚੱਕ ਕੇ ਉਹ ਬੁਲਾ ਲਾਂਗੇ ਅੰਦਰੋਂ।
ਬਸ ਪਾਣੀ ਹੋਰ ਤਾਂ ਨਹੀਂ ਪੀਣਾ?
ਲਾਉਣਾ ਤਾਂ ਦੁਕਾਨ 'ਚ ਹੀ ਹੈ ਜੀ।
ਹਾਂ, ਬਾਹਰਲੇ ਪਾਸੇ ਲਾਉਣਾ।
ਫਿਰ ਇੱਥੇ ਅੰਦਰ ਹੀ ਲਾ ਲੈਣੇ ਆਪਾਂ।
ਉਰੇ ਉਹ ਵੀ ਲੱਗਣੀਆਂ ਟਾਈਲਾਂ, ਫਿਰ ਫੇਰ ਚੱਕਦੇ ਫਿਰਾਂਗੇ।
ਉੱਤੇ ਤਾਂ ਅੱਜ ਲੱਗ ਜੂਗਾ।
ਅੱਜ ਹੀ ਲੱਗ ਜੂ? ਹਾਂ। ਫਿਰ ਤਾਂ ਠੀਕ ਹੈ।
ਹੈਵੀ ਜਿਹਾ ਲੱਗ ਰਿਹਾ ਕੰਮ ਯਾਰ। ਇਹਦੇ ਉੱਪਰ ਉਹ ਨਹੀਂ ਦਿੱਤਾ ਹੈਗਾ ਕਵਰ ਜਿਹਾ ਪਾਉਣ ਨੂੰ?
ਬਾਹਲਾ ਹੈਵੀ ਲੱਗ।
ਹੈ।
ਇਹਦੇ ਉੱਪਰ ਕਵਰ ਨਹੀਂ ਹੈਗਾ?
ਇਹਦੇ ਵਿੱਚ ਹੀ ਹੋਊ ਸਾਰਾ ਕੁਝ ਜੀ।
ਲੱਗਦਾ ਨਹੀਂ ਇਹਦੇ ਵਿੱਚ ਹੋਊ ਕੋਈ।
ਵਿੱਚ ਕਿੱਥੇ ਹੋਊਗਾ? ਇਹ ਤੋਂ ਵੱਧ ਕਿੱਥੇ ਹੋਊਗਾ ਵਿੱਚ?
ਆਹ ਚੱਕ ਲਈ ਉੱਪਰ।
ਗਰਮ ਹੋਣਾ, ਧਿਆਨ ਨਾਲ।
ਗਰਮ ਹੈ ਯਾਰ ਬਹੁਤ ਜ਼ਿਆਦਾ।
ਆਹ ਚੱਕ ਲਓ ਉੱਪਰ। ਆਹ ਦੇਖੋ ਮੈਂ।
ਗਰਮ ਬਹੁਤ ਹੈ ਯਾਰ। ਕੋਈ ਕੱਪੜਾ ਲੈ ਕੇ ਆਉਣਾ, ਖੜ ਜੂ ਮੈਨੂੰ।
ਥੱਲੇ ਹੱਥ ਪਾ ਲਓ, ਥੱਲੇ ਹੱਥ। ਉਹ ਮੁੱਠੀ 'ਚ ਪਾ ਲਓ ਹੱਥ।
ਗਰਮ ਹੈ।
ਅੰਕਲ ਨਹੀਂ ਦੱਸ।
ਓਕੇ।
Okay sir.
ਇਹਦਾ ਹੈਂਡਲ ਘੁਮਾਉਣ ਵਾਲਾ?
ਕਿਹੜਾ ਹੈਂਡਲ ਨਹੀਂ ਕਿਤੇ ਰੱਖਣਾ ਹੈ ਮੈਨੂੰ, ਉਹ ਲੈ ਕੇ ਨਾ ਆਉਂਦੇ ਹੁਣ।
ਠੀਕ ਹੈ। ਕੰਮ ਖਿੱਚ ਕੇ ਰੱਖੋ ਪੂਰਾ, ਖਿੱਚ ਕੇ ਰੱਖੋ, ਖਿੱਚ ਕੇ। ਲੈ ਵੀ ਡਰਾਈਵਰ ਸਾਹਿਬ ਚੜ੍ਹ ਗਏ ਗੱਡੀ ਤੇ। ਕਿੱਧਰ? ਹਾਂਜੀ, ਖਿੱਚ ਕੇ ਰੱਖੋ ਕੰਮ। ਅੱਛਾ।
ਨਵਾਂ ਸਟਾਰਟ ਕੰਮ ਕਰਿਆ ਜੀ ਅਸੀਂ ਨੇ, ਮਾਲ ਪਾਉਣ ਲੱਗੇ ਨੇ ਵਿੱਚ ਨਵਾਂ।
ਹਾਂ।
ਤੇ ਉਸ ਤੋਂ ਬਾਅਦ ਅਸੀਂ ਮਾਲ ਵਿੱਚ ਪਾਉਣ ਜਾਵਾਂਗੇ ਇੱਥੋਂ ਮਾਲ ਕੱਢ ਕੇ।
ਲਓ ਜੀ, ਪੈ ਗਿਆ ਮਾਲ।
ਆਹ ਪੈ ਗਿਆ ਮਾਲ।
ਹਾਂ।
ਤੇ ਹੁਣ ਅਸੀਂ ਇੱਕ ਬੋਰੀ ਦਾ ਹੋਰ ਘਾਣਾ ਬਣਾਵਾਂਗੇ।
ਠੀਕ ਹੈ।
ਫੇਰ।
ਹੁਣ ਟਕਰਾਈ ਤਾਂ ਹੋ ਗਈ ਸਾਰੀ। ਸਾਡਾ ਮਿਸਤਰੀ ਟੈਨਸ਼ਨ ਚ ਆਇਆ ਪਿਆ।
ਬੋਲ ਤਾਂ ਵੀ ਮਿਸਤਰੀ।
ਹਾਂਜੀ।
ਬੋਲ ਤਾਂ ਵਾਰੀ ਮਿਸਤਰੀ।
ਨਹੀਂ, ਕਹਿ ਤਾਂ ਵੀ ਸਾਡਾ ਜਿਹੜਾ ਮੇਨ ਮਿਸਤਰੀ ਉਹ ਟੈਨਸ਼ਨ ਚ ਆਇਆ ਪਿਆ। ਅੰਦਰੋਂ ਕੱਢ ਰਹੇ ਨੇ ਗੱਡੀ।
ਤੇ ਇੱਧਰ ਵੀ ਪ੍ਰੋਸੀਜਰ ਚੱਲ ਰਿਹਾ। ਤੁਹਾਡੀ ਉਹ ਗੱਲ ਤੇ ਲੋਕਾਂ ਦੇ ਮੈਸੇਜ ਬਹੁਤ ਆਏ ਨੇ।
ਹਾਂ, ਫੋਨ ਵੀ ਆਏ ਸਾਨੂੰ ਕਈਆਂ ਦੇ। ਕਹਿੰਦੇ ਸਾਡੀ ਬੁੜੀ ਮਰਨੋਂ ਰੋਕ ਲੈਂਦੇ, ਅਸੀਂ ਨਾ ਛੁੱਟੀ ਕਰਦੇ ਕਹਿੰਦੇ।
ਕਮੈਂਟਾਂ 'ਚ ਆਇਆ ਜੀ।
ਕਮੈਂਟ ਵੀ ਆਏ, ਫੋਨ ਵੀ ਆਏ।
ਕੀ ਕਹਿੰਦੀ?
ਕਹਿੰਦੇ ਸਾਨੂੰ ਤਾਂ ਕਹਿੰਦੇ ਉਹ ਗੱਲ ਤੇ ਬਾਹਲੀ ਹਾਸੀ ਆਈ ਵੀ ਤੁਸੀਂ ਸਾਡੀ ਬੁੜੀ ਮਰਨੋਂ ਰੋਕ ਲੈਂਦੇ, ਛੁੱਟੀ ਨਾ ਕਰਦੇ ਕਹਿੰਦੇ।
ਉਹ ਫਿਰ ਠੀਕ ਹੈ ਜੀ ਗੱਲ।
ਉਹ ਗੱਲ ਤਾਂ ਸਹੀ ਸੀ, ਉਹ ਗੱਲ ਥੋੜੀ।
ਜੇ ਬੁੜੀ 5 ਦਿਨ ਕੱਟ ਦਿੰਦੀ, ਅਸੀਂ ਤੁਹਾਡਾ ਕੰਮ ਨਿਕਲ ਜਾਂਦਾ ਜੀ।
ਹਾਂ, ਸਹੀ ਗੱਲ।
ਹੁਣ ਬੁੜੀ ਆਪ ਤਾਂ ਮਰ ਗਈ, ਸਾਨੂੰ ਜਲੇਬੀਆਂ ਖਵਾ ਕੇ ਆਪਣਾ
ਤੂੰ ਤਾਂ ਜਲੇਬੀਆਂ ਵੀ ਖਾ ਲਿਆ ਮਰਦੇ, ਸਾਨੂੰ ਕਿਹੜਾ ਜਲੇਬੀਆਂ ਖਵਾਈਆਂ, ਸਾਨੂੰ ਤਾਂ ਘਾਟਾ ਹੀ ਘਾਟਾ। ਕਿਹੜੀ ਘੜੀ ਆ?
ਕਿਹੜਾ ਤੇ ਫਿਰ ਸਾਰੇ ਕੱਢਣ ਵਾਲੀ ਕਰਤੀ ਜੀ ਉਹ ਤਾਂ।
ਜਦ ਸਾਨੂੰ ਵੀ ਖਵਾਉਂਦੇ ਫਿਰ ਤਾਂ ਫਾਇਦਾ ਹੁੰਦਾ, ਤੇ ਜੇ ਕੱਲੇ ਕੱਲੇ ਖਾਏ ਤਾਂ ਇਹਦਾ
ਨਾ ਅਸੀਂ ਤਾਂ ਦੋ ਖਾਧੇ ਨੇ ਤੇ 100 ਰੁਪਏ ਜਲੇਬੀ ਲਿਆਂਦਾ ਤੁਸੀਂ ਸਾਰੇ
ਐ ਕਿ ਜਿਹੜੀਆਂ ਭੋਗ ਵਾਲੀ ਹੁੰਦੀਆਂ, ਭੋਗ ਵਾਲੀਆਂ ਹੁੰਦੀਆਂ ਨੇ।
ਉਹ ਵਾਲੀ ਬੁੜੀ ਹਿੰਡੇ ਦੀ ਜੀ ਮਗਰ ਪੈ ਜੂਗੀ ਰਾਤ।
ਦੇਖ ਕੇ ਅੰਮਾ ਇੱਧਰ ਹੋ ਜਾ, ਹੋਰ ਸਿਰ ਚ ਆ ਕੇ ਵੱਜੇ।
ਵੀ ਆਹ ਬੂਟੇ ਆ ਪੋਲੀ ਜਿਹੀ ਜਗ੍ਹਾ ਕਿਤੇ ਨਾ ਗੜ ਜਾਣ।
ਉਹ ਫਿਰ ਦੇਖੀ ਜਾਊਗੀ।
ਆ ਦੇਖੀਏ ਤੇਰਾ ਕੀ ਜਾਣਾ, ਬੂਟੇ ਚੜਿਆ ਹੋਇਆ ਉੱਤੇ, ਬੂਟਾ ਖਿਲਰ ਰਿਹਾ।
ਬੂਟੇ ਦੇ ਫਲ ਡਿੱਗ ਜਾਣਗੇ।
ਆਹ ਜੁੱਤੀ ਨਵੀਂ ਲਈ ਹੈ?
ਜੁੱਤੀ ਤਾਂ ਕਿੱਦਣ ਦੀ ਪੁੱਤ ਪਾਉਣ ਦਾ ਪਾਉਣ ਦਾ ਟਾਈਮ ਹੀ ਨਹੀਂ ਮਿਲਦਾ ਹੈਗਾ।
ਦੇਖ ਲਓ ਜੀ, ਆਹ ਨੂੰ ਮੈਨੂੰ ਸਾਲ ਹੋ ਗਿਆ। ਹਾਂ, ਮੇਰੇ ਮੇਰੇ ਬੂਟ ਪਾਟੇ ਪਏ ਨੇ ਦੇਖੋ।
ਸਾਲ ਕਿਉਂ ਹੋ ਗਿਆ? ਸਾਲ ਹੋ ਗਿਆ ਮੈਨੂੰ ਲਈ ਨੂੰ, ਮੈਂ ਪਾਈ ਵੀ ਨਹੀਂ ਹੈਗੀ। ਐਦਾਂ ਰੁਲੀ ਪਈ ਸੀ, ਅੱਜ ਧਿਆਨ ਚ ਆਇਆ ਵੀ ਜੁੱਤੀ ਪਾਈ ਨਹੀਂ ਹੈਗੀ।
ਜਾਓ, ਪਾਪਾ ਉਡੀਕ ਰਹੇ ਨੇ।
ਪਾਪਾ ਮੈਨੂੰ ਕੀ ਕਹਿਣਾ ਪਾਪਾ ਨੇ?
ਉਹ ਆ ਸੀ ਪਾਪਾ ਸੱਚ।
ਚਲੋ ਸ਼ੁਰੂ ਹੋ ਗਿਆ ਲੱਗਣੀਆਂ ਹੈ, ਸ਼ੁਰੂ ਹੋ ਗਈਆਂ ਲੱਗਣੀਆਂ ਕਿ ਨਹੀਂ?
ਹੈ? ਨਾ ਨਾ, ਹਜੇ ਤਾਂ ਕੁਛ ਹੋਊਗਾ।
ਇਹ ਕੱਲ ਤੋਂ ਕਰਨਗੇ, ਕੱਲ ਤੋਂ ਕਰੋਗੇ ਵੀਰੇ ਲਾਉਣੀਆਂ ਕਿ ਅੱਜ ਹੀ?
ਨਹੀਂ, ਪਰਸੋਂ ਤੋਂ।
ਪਰਸੋਂ,
2 ਦਿਨਾਂ ਤੱਕ ਲੱਗੂਗੀ।
ਹੈ?
ਪਰਸੋਂ।
ਕੱਲ ਨੂੰ ਲੈਂਟਰ ਪਾਉਣਾ ਯਾਰ ਨਾ।
ਅੱਛਾ, ਮੈਂ ਕਿਹਾ ਅੱਜ ਹੀ ਕੰਮ ਹੋ ਗਿਆ ਸ਼ੁਰੂ, ਲਾ ਵੀ ਇੱਕ ਦੋ ਦਿਨ ਚ ਲੱਗ ਜਾਣਗੇ।
ਨਾ, ਜਦੋਂ ਇਹਦੇ ਬਾਇਰੀ ਪਾਵਾਂਗੇ, ਬਾਇਰੀ ਤੋਂ ਬਾਅਦ ਇਹਨੂੰ ਕੱਚਾ ਕਰਾਂਗੇ, ਪਲਸਤਰ ਦਾ, ਫਿਰ ਟਾਇਲ।
ਅੱਛਾ, ਇੰਨਾ ਕੰਮ ਹੁੰਦਾ ਹੈ।
ਇਹ ਤਾਂ ਗਲਦੀ ਨਹੀਂ ਹੈਗੀ, ਜਿਵੇਂ ਆਪਾਂ ਨੂੰ ਪੇਂਟ ਪੂੰਟ ਦੇ ਜਾਂਦੀ ਹੈ, ਕੋਈ ਕੋਟ ਦੇ ਜਾਂਦੀ ਹੈ।
ਅੱਛਾ ਅੱਛਾ।
ਬਾਇਰੀ ਨਾਲ ਇੱਕ ਸੈੱਟ ਹੋ।
ਹਾਤਮ ਭਾਈ, ਅੰਦਰ ਨਾ ਚਾਹ ਨੂੰ ਕਹਿ ਦਿਓ ਚੰਗਾ, ਜਾਂ ਪਰਨੀਤ ਨੂੰ ਕਹਿ ਦਿਓ।
ਮੈਨੂੰ ਕਹਿ ਮੈਂ ਉਰੀ ਹਾਂ।
ਜਿੰਨੇ ਵਜੇ ਪੀਣੀ ਹੈ ਦੱਸ ਦਿਓ ਚੰਗਾ। ਠੀਕ ਹੈ, ਤੇਰਾ ਘੰਟਾ ਕਿੱਧਰ ਆ? ਓ ਹੋ ਹੋ ਹੋ, ਇੰਨੀ ਗਰਮੀ ਤਾਂ ਨਹੀਂ ਹੈ, ਜਿਹੜੇ ਲੱਗੇ ਹੋਏ ਨੇ।
ਜਾ। ਨਹੀਂ, ਅੱਜ ਤਾਂ ਫੇਰ ਕੱਲ੍ਹ ਨਾਲੋਂ ਬਹੁਤ ਠੀਕ ਹੈ, ਕੱਲ੍ਹ ਤਾਂ ਹਵਾ ਵੀ ਨਹੀਂ ਚੱਲਦੀ।
ਬਾਕੀ ਜਿਵੇਂ ਦੇ ਪੁੱਤ ਫਿਰਦੇ ਰਹੀਏ ਨਾ, ਉਹ ਜਿਹਾ ਸਰੀਰ ਹੋ ਜਾਂਦਾ ਏ। ਜੇ ਧੁੱਪੇ ਫਿਰਦੇ ਰਹੀਏ, ਦੋ ਦੋ ਦਿਨ ਕੰਮ ਕੀਤਾ, ਵਧੀਆ ਸਰੀਰ ਸੈੱਟ ਰਿਹਾ ਸੀ, ਭੁੱਖ ਨਹੀਂ ਲੱਗਦੀ ਸੀ। ਆ ਜਾ, ਪਾਪਾ ਨੂੰ ਕਹਿ।
ਮਾਨੇ ਆਪਾਂ ਇੱਥੇ ਰਹਿ ਗਏ।
ਇੰਨੀ ਰੋੜੀ ਵੱਧ ਗਈ ਜਿਹੜੀ ਆਪਾਂ ਕੁੱਟੀ, ਦੇਖ ਲਓ। ਇਹ ਤਾਂ ਵੀ ਵਾਧੂ ਟਾਈਮ ਲਾਇਆ ਕਿ ਨਹੀਂ ਰੋੜੀ ਤਾਂ।
ਇਹ ਆਪਾਂ ਜਿਹੜੀ ਐਂਡ ਤੇ ਨਹੀਂ ਰਹਿ ਗਈ ਸੀ, ਆਪਾਂ ਇਹ ਕਿਹਾ ਵੀ ਕੁੱਟ ਲੈਣਾ ਚੱਲ।
ਹਾਂ, ਇਹ ਉਧਰ ਪਾ ਦਾਂਗੇ ਵਾਧੂ ਨਾ ਮੂਹਰੇ।
ਬਸ ਇਹ ਉਦੋਂ ਆਪਾਂ ਜ਼ਿਆਦਾ ਕੁੱਟਦੇ।
ਮੈਂ ਲੈ ਜਾਓ ਯਾਰ, ਹਜੇ ਵੀ ਟਾਈਮ ਹੈਗਾ।
ਕੁਲਵਿੰਦਰ ਆ ਜਾਓ।
ਚਲ ਆ ਜਾਣਗੇ ਆਪਾਂ।
ਆ ਜਾਣਗੇ ਗਰਮੀ ਚ, ਹੁਣ ਗੱਡੀ 'ਚ ਬਹਿ ਜਾ।
ਛੇਤੀ ਬੈਠੋ ਹੋਰ।
ਦੇਖੀ ਉਹ ਚੂੜੀਆਂ ਜਿਹੀਆਂ ਤਪ ਗਈਆਂ।
ਮੈਂ ਤਾਂ ਆਪ ਗੱਡੀ ਚ ਬਹਿਣਾ, ਮੈਂ ਤਾਂ ਆਪ ਵਾਲੀ।
ਨਹੀਂ ਤੇ ਕੁੱਟ ਪਊ, ਮੈਂ ਤੁਹਾਨੂੰ ਦੱਸਤੀ ਨਹੀਂ ਗੱਲ।
ਓ ਹੋ ਹੋ ਹੋ, ਬਾਹਰ ਤਾਂ ਗਰਮੀ ਆ ਗਈ ਹੈ। ਹਾਂ, ਕਿ ਠੰਡੀ ਹੋ ਜਾਣਾ ਗੱਡੀ।
ਠੰਡੀ ਕਿੱਥੇ ਜੰਨੀ।
ਏਸੀ ਤਾਂ ਲੋ ਤੇ ਕਰ।
ਲਓ ਜੀ, ਅੱਜ ਬਹੁਤ ਦਿਨਾਂ ਬਾਅਦ ਬਾਜ਼ਾਰ ਚੱਲੇ ਆਂ ਅਸੀਂ। ਕੋਈ ਵੀ ਕੰਮ ਨਹੀਂ ਹੋਇਆ ਹੈਗਾ ਬੁਟੀਕ ਦਾ। ਹੁਣ ਜਿਹੜਾ ਕੰਮ ਬਣ ਗਿਆ ਉਹ ਚੱਕ ਕੇ ਲਿਆਵਾਂਗੇ, ਜਿਹੜਾ ਦੇ ਕੇ ਆਉਣਾ ਉਹ ਦੇ ਆਵਾਂਗੇ। ਫਤਿਹ ਨੂੰ ਪਤਾ ਨੀ ਲੱਗਿਆ ਹੈਗਾ, ਇਹ ਫਤਿਹ ਨੇ ਸਾਡੀ ਜਾਨ ਖਾ ਜਾਣੀ ਸੀ।
ਆ ਗਏ ਪਾਪਾ ਵੀ।
ਹਾਂ ਹਾਂ,
ਉੱਤਰ ਗਏ। ਹਾਂ।
ਇਹਨੇ ਕਿਹਾ ਤੋਰੀਆਂ ਦੁੱਧ ਪਾਉਣਾ ਕਿ ਬਿਨਾਂ ਤੋਂ ਦੁੱਧ ਤੋਂ ਬਣਾਉਣੀ ਹੈ ਤੋਰੀਆਂ?
ਦੇਖ ਲਿਓ ਕਿ ਜਦੋਂ ਦੁੱਧ ਬਚ ਗਿਆ ਪਾ ਲਿਓ, ਜੇ ਨਾ ਬਚਿਆ ਤਾਂ ਰਹਿਣ ਦਿਓ। ਫਿਰ ਮੱਖੀਆਂ ਵੜ ਗਈਆਂ ਅੰਦਰ ਹੁਣ।
ਤੇ ਆਹ ਦੀਦੀ ਸਾਨੂੰ ਮਿਲੇ ਨੇ।
ਅਸੀਂ ਨਾ ਵੀ ਮਤਲਬ ਕਿ ਤੁਹਾਨੂੰ ਮੇਰੀ ਭੈਣ ਜ਼ਿਆਦਾ ਅਸੀਂ ਵੀ ਐਵੇਂ ਤੁਹਾਡੇ ਵਾਂਗ ਰੌਣਕ ਬਹੁਤ ਲਾਉਂਦੇ ਹਾਂ ਤੁਹਾਡੇ ਨਾਲ।
ਵਧੀਆ ਹੁੰਦੀ, ਪਤਾ ਕੀ ਹੈ, ਸਾਨੂੰ ਕਈ ਵਾਰ ਐਦਾਂ ਦੇ ਫੋਨ ਵੀ ਆਏ ਨੇ, ਜਿਹੜੀਆਂ ਭੈਣਾਂ ਕਈ ਵਾਰ ਹਸਬੈਂਡ ਨਹੀਂ ਹੈਗੇ, ਕਿਸੇ ਦੇ ਬੱਚੇ ਦੀ ਕੋਈ ਡੈਥ ਹੋ ਗਈ।
ਹੱਸ ਕੇ ਕਢਾਈ ਜਾਂਦੇ ਆ, ਕਢਾਈ ਜਾਂਦੇ ਆ, ਫਿਰ ਤੁਹਾਨੂੰ ਯਾਦ ਕਰ ਲੈਂਦੇ ਆ। ਅਸੀਂ ਕਹਿੰਦੇ ਅਸੀਂ ਇਹਨਾਂ ਦੇ ਬਲੌਗ ਦੇਖਿਆ ਕਰੋ, ਸਾਨੂੰ ਬਹੁਤ ਵਧੀਆ
ਦੀਦੀ ਹੋਰੀ ਵਿਚਾਰੇ ਨਾ, ਦੀਦੀ ਹੋਰੀ ਵਿਚਾਰੇ ਨਾ ਇੰਨੀ ਦੂਰੋਂ ਭੱਜ ਕੇ ਆਏ, ਅਸੀਂ ਲੰਘੇ ਕੋਲ ਦੀ ਦੀਦੀ ਹੋਰਾਂ ਦੇ, ਪਰ ਸਾਨੂੰ ਤਾਂ ਹੁਣ ਕੀ ਪਤਾ ਵੀ ਸਾਨੂੰ ਕੌਣ ਵੇਖਦਾ ਕੌਣ ਨਹੀਂ ਦੇਖਦਾ ਨਾ।
ਸਾਨੂੰ ਬਹੁਤ ਹੈਰਾਨ ਵਾਲਾ ਆਉਂਦਾ ਹੁੰਦਾ ਜੀ। ਹਾਂ ਹਾਂ, ਨਹੀਂ ਨਹੀਂ,
ਤੇ ਦੀਦੀ ਹੋਰੀ ਸਾਹੋ ਸਾਈ ਹੋਏ ਪਏ ਸੀ ਵਿਚਾਰੇ ਵੀ
ਤੁਸੀਂ ਦੇਖੋ, ਸ਼ੁਕਰ ਕਰੋ ਅਸੀਂ ਅੜਕ ਕੇ ਨਾ ਡਿੱਗ ਗਏ ਉੱਥੇ। ਇਹ ਮੈਂ ਡਿੱਗ ਮੇਰੇ ਮੇਰੇ ਪਤਾ ਨਹੀਂ ਕਿੱਧਰ ਚਲੇ ਗਏ, ਪਤਾ ਨਹੀਂ ਕਿੱਧਰ ਚਲੇ ਗਏ।
ਮੇਰੇ ਵੀ ਸੱਟ ਲਵਾ ਲੈਣੀ ਤੁਸੀਂ।
ਮੈਨੂੰ ਨਾ ਕੋਈ ਅੱਗੇ ਮਿਲਣੀ ਸੀ ਮੇਰੇ, ਜਿਹੜਾ ਤੁਹਾਨੂੰ ਵੀ ਇਸ਼ਾਰਾ ਕਰਦੇ ਤੁਹਾਨੂੰ ਪਿੱਛੇ ਕੋਈ ਆਉਂਦਾ ਭੱਜਿਆ। ਇਹ ਮੈਂ ਤਾਂ ਇਹਨੂੰ ਵੀ ਛੱਡਿਆ ਹੀ ਪਿੱਛੇ ਨਾ ਭੱਜ, ਮੈਂ ਤਾਂ ਮਿਲ ਲਾ।
ਹੁਣ ਸਾਨੂੰ ਅਸੀਂ ਤਾਂ ਆਪਦੇ ਧਿਆਨ ਚਲੇ ਯਾਰ ਵੀ ਵੀ ਦੇਖ ਤੁਹਾਡੀ ਨਨਾਣ ਨੇ ਕੀ ਗੱਲ
ਮੈਂ ਕਿਹਾ ਵੀ ਮੈਂ ਤਾਂ ਮਿਲਣਾ ਹੀ ਮਿਲਣਾ, ਮੈਨੂੰ ਬਹੁਤ ਚਾਅ ਹੋਇਆ।
ਮਿਲਣਾ ਹੀ ਮਿਲਣਾ। ਬਾਕੀ ਨਹੀਂ ਜ਼ਰੂਰ ਸਾਨੂੰ ਵੀ ਬੜੀ ਖੁਸ਼ੀ ਹੁੰਦੀ ਦੇਖੋ ਤੁਸੀਂ ਸਾਡੇ ਵਾਸਤੇ ਇੰਨੀ ਦੂਰੋਂ ਭੱਜ ਕੇ ਆਏ, ਰਿਸਕ ਲਿਆ ਸਾਡੇ ਵਾਸਤੇ। ਐਦਾਂ ਅਗਲੀ ਵਾਰ ਤੁਹਾਡਾ ਸਾਹ ਚੜਾਇਆ, ਹਾਂ ਤੁਹਾਡਾ ਸਾਹ ਲਵਾਤਾ ਮੈਂ।
ਮੈਨੂੰ ਲੱਗਦਾ ਮੈਨੂੰ ਤਾਂ ਬਹੁਤ ਚਾਅ ਹੋਇਆ, ਸੌਂਹ ਲੱਗੇ।
ਨਹੀਂ ਸਾਨੂੰ ਬਹੁਤ ਵਧੀਆ ਲੱਗਦਾ ਇੰਨਾ ਪਿਆਰ।
ਤੁਹਾਨੂੰ ਤਾਂ ਮੈਂ ਮਿਲਣਾ ਹੀ ਮਿਲਣਾ ਸੀ, ਚਾਹੇ ਮੈਂ ਛੱਡ ਲਈ ਤੇ ਮਿਲਣਾ ਬਹੁਤ ਜ਼ਿਆਦਾ।
ਕਿਉਂ ਪਿਆਰ ਕਰਦੇ ਸਾਨੂੰ ਇੰਨਾ?
ਉਹ ਨਹੀਂ, ਮੈਨੂੰ ਤੁਸੀਂ ਤਾਂ ਗੱਲਾਂ ਹੀ ਕਰਦੇ ਬਹੁਤ ਸੋਹਣਾ ਲੱਗਦੀ, ਤੁਸੀਂ ਹੱਸਦੇ ਖੜਾਉਂਦੇ ਨਾ ਮਾੜੀ ਮਾੜੀ। ਇਹਨਾਂ ਦੀ ਵੀ ਸਾਡੇ ਦੋਹਾਂ ਭੈਣਾਂ ਨੂੰ ਨੋਕ ਝੋਕ ਹੁੰਦੀ ਹੀ ਰਹਿੰਦੀ ਆ।
ਸਾਡੇ ਸਾਰਿਆਂ ਨੂੰ ਚੱਲਦੀ ਰਹਿੰਦੀ, ਜਿੰਨਾ ਸਾਰਿਆਂ ਦੇ ਚੱਲਦਾ
ਵੀਰੇ ਉਹਨਾਂ ਦਾ ਵੀ ਸੁਭਾਅ ਬਹੁਤ ਵਧੀਆ। ਤੁਸੀਂ ਨਾ ਵੀਰ ਜੀ ਨੂੰ ਜਦ ਬੋਲਦੇ ਹੁੰਦੇ ਹੋ ਨਾ, ਮੈਨੂੰ ਬੜਾ ਵਧੀਆ ਲੱਗਦਾ। ਮੈਂ ਆਪਣੇ ਹਸਬੈਂਡ ਨੂੰ ਕਹੂੰਗੀ, ਮੈਂ ਕਿਹਾ ਦੇਖ ਲਓ ਬੀਬੀ ਜਮੀ ਗੁੱਸਾ ਨਹੀਂ ਕਰਦੇ।
ਮੈਂ ਗੁੱਸਾ ਕਰਦਾ ਨਾ ਕਈ ਵਾਰ ਕੈਮਰੇ 'ਚ ਨਹੀਂ ਦਿਖਾਉਣਾ ਪੈਂਦਾ।
ਹਾਂ, ਕਰਦੇ ਮੇਰੇ ਕਰਦੇ ਪਿੱਛੇ ਪਰ ਮੈਨੂੰ ਮੈਨੂੰ ਬਹੁਤ ਉਹ ਤਾਂ ਫਿਰ ਬੰਨਾ
ਹੁਣ ਹਾਂ ਪਤਾ ਸਾਊ ਘਰ ਦੇ ਨੇ ਸਾਰਿਆਂ ਨੂੰ ਆਪਣੇ ਹਨਾ, ਹੁਣ ਇਹਨਾਂ ਦੀ ਤੇਰੀ ਇਮੇਜ ਬਣ ਗਈ, ਸਾਰੀਆਂ ਭੈਣਾਂ ਫਿਰ ਮੇਰੇ ਮਗਰ ਪੈ ਜਾਂਦੀਆਂ, ਤੂੰ ਸਾਡੇ ਬਲੂੰਗਰ ਨੂੰ ਐ ਕਹਤਾ।
ਮੈਂ ਅੱਜ ਤੁਹਾਨੂੰ ਨਾ ਦੀਦੀ ਬਲੌਗ ਦਾ ਵੀ ਦਿਖਾਉਂਗੀ ਸਾਰੇ, ਇਹਨਾਂ ਨੇ ਕਦੇ ਦੇਖਿਆ ਨਹੀਂ ਹੋਣਾ।
ਹਾਂ, ਔਰ ਤੁਸੀਂ ਵਿੱਚ ਆਏ ਨਾ ਹੁਣ ਤਾਂ ਇਹਨਾਂ ਨੇ ਆਪੇ ਦੇਖਣਾ, ਉਹ ਤਾਂ ਭਾਵੇਂ ਨਾ ਆਵੇ।
ਤੇ ਤੁਹਾਨੂੰ ਦਿਖਾ ਦਿਓ ਵੀਰੇ।
ਹਾਂ, ਠੀਕ ਆ, ਹੁਣ ਸਾਡੇ ਗਾਲਾਂ ਪੈਣਗੀਆਂ। ਅਸੀਂ ਕਿਹੜਾ ਦੱਸ ਕੇ ਆਏ ਘਰੋਂ ਵੀ ਅਸੀਂ ਮਲੇਰਕੋਟਲੇ ਚੱਲੇ
ਚਲੋ ਕੋਈ ਨਹੀਂ, ਖਾ ਲਿਓ ਖਾ ਲਿਓ। ਤੁਸੀਂ ਤਾਂ ਗਾਲਾਂ ਵਾਲਿਆਂ ਨੂੰ ਕੋਈ ਜਾਣਦੇ ਨਹੀਂ ਹੈਗੇ। ਇੱਕ ਦਿਨ ਨਾ ਮੰਮੀ ਤੋਂ ਬਹੁਤ ਪੈਂਦੀਆਂ ਨੇ, ਐਵੇਂ ਮੇਰੀ ਮੰਮੀ ਤੋਂ ਵੀ ਦੀਦੀ ਸਾਡੇ ਘਰੋਂ ਪੈਂਦੀਆਂ ਨੇ।
ਦੀਦੀ ਨੂੰ ਸਾਰਾ ਪਤਾ, ਮੰਮੀ ਤੋਂ ਤਾਂ ਵਾਧੂ ਪੈਂਦੇ, ਮੰਮੀ ਦਾ ਫਿਰ ਕੋਈ ਮੈਂ ਜਿੰਨਾ ਮੰਮੀ ਦੇ ਨਾਲ ਟੋਪੀਆਂ ਕਿੱਥੇ ਲਿਆਉਂਦਾ ਜਾਂ ਕਿੱਥੇ ਕਿੱਥੇ ਪਾਪਾ
ਆਮ ਜਦੀ ਤੁਸੀਂ ਕਰਦੇ, ਆਮ ਜਦੀ ਤੁਸੀਂ ਕਰੀ ਦੀ। ਹਾਂ ਸਿਵਾ ਤੂੰ ਦੇਖੀ, ਇੰਨੇ ਹਾਸੇ ਬਣਾਉਂਦੇ ਆ ਨਾ ਇਹ ਬਹੁਤ ਜ਼ਿਆਦਾ, ਮੈਂ ਤਾਂ ਲੋਟ ਪੋਟ ਹੋ ਜਾਂਦੀ ਇਹਨਾਂ ਦੇ ਬਲੌਗ ਦੇਖਦੀ ਆ।
ਕਈ ਵਾਰ ਥੱਕ ਜਾਂਦੇ ਅੱਜ ਸਵੇਰ ਦਾ ਕੁਝ ਨਹੀਂ ਬਲੌਗ ਕੁਝ ਨਹੀਂ ਬਣਾਇਆ ਹੈਗਾ, ਵੀ ਦਿਮਾਗ ਤੇ ਇੰਨਾ ਕੁ ਲੋਡ ਸੀ ਵੀ ਕੰਮ ਟਾਈਮ ਨਾਲ ਹੋਏ, ਜਿਹੜੇ ਆਰਡਰ ਜਾਣੇ ਨੇ ਵੀ ਉਹ ਟਾਈਮ ਨਾਲ ਬਣ ਜਾਣ। ਫਿਰ ਅਸੀਂ ਮੈਂ ਹਾਂਜੀ, ਆਪਣੇ ਬੁਟੀਕ ਦੇ ਵੀ ਹਾਂ, ਇਹਨਾਂ ਨੂੰ ਕਿਹਾ ਸਾਰਿਆਂ ਨੂੰ ਵੀ ਉੱਥੇ ਚੱਲੋ, ਬੁਟੀਕ ਬਣ ਗਿਆ ਹੁਣ।
ਤੁਹਾਡਾ ਬੁਟੀਕ ਦਾ ਕੰਮ ਆ? ਹਾਂਜੀ।
ਹਾਂਜੀ, ਇਹ ਕਹਿੰਦੇ ਅਸੀਂ ਮਲੇਰਕੋਟਲਾ ਨਹੀਂ ਛੱਡਣਾ ਹੈਗਾ। ਹਾਂ, ਵੱਡੀ 10th ਹੋ ਗਿਆ ਜੀ।
ਅੱਛਾ, ਪੁਨੀਤ ਕਿਹੜੀ ਕਲਾਸ ਚ ਦੀਦੀ? ਮੇਰੇ ਮੁੰਡਾ ਵੀ ਤਾਂ।
Thank you.
ਠੀਕ ਹੈ ਵੀਰੇ।
ਹਾਂ,
ਓਕੇ ਦੀਦੀ, ਓਕੇ, thank you.
ਹਾਂਜੀ।
ਆਇਓ ਜ਼ਰੂਰ। ਹਾਂਜੀ, ਚੰਗਾ।
ਹਾਂਜੀ ਹਾਂਜੀ,
ਹਾਂ, ਬੁਟੀਕ ਦੀ ਓਪਨਿੰਗ ਤੇ ਵੀ ਆਉਣਾ ਹੁਣ। ਠੀਕ ਆ, ਠੀਕ ਹੈ ਨਾ?
ਠੀਕ ਹੈ ਦੀਦੀ, ਓਕੇ, ਠੀਕ ਹੈ ਦੀਦੀ, okay.
ਹਾਂ, ਪੱਕਾ ਰਹਾ ਹੈ, ਚੰਗਾ। Okay, bye bye.